ਜਿਹੜਾ ਤੁਸੀਂ ਅੱਜ ਕਾਨਫਰੰਸ ਤੇ ਰੱਖੀ ਹੈ, ਇਸ ਬਾਰੇ ਥੋੜ੍ਹਾ ਦੱਸੋ।
ਅੱਜ shivsena hindustan ਦੀ ਰਾਜਨੀਤਿਕ ਸ਼ਾਖਾ ਹਿੰਦੁਸਤਾਨ ਸ਼ਕਤੀ ਸੈਨਾ ਦਾ ਦੂਸਰਾ ਰਾਸ਼ਟਰੀ ਅਧਿਵੇਸ਼ਨ ਸੀਗਾ, ਜਿਹਦੇ ਵਿੱਚ ਪਾਰਟੀ ਨੇ ਚੁਣਾਵ ਆਯੋਗ ਦੀ ਗਾਈਡਲਾਈਨ ਦੇ ਮੁਤਾਬਕ ਪਾਰਟੀ ਦਾ ਸੰਗਠਨਾਤਮਕ ਚੁਣਾਵ ਕਰਾਏ, ਜਿਹਦੇ ਵਿੱਚ ਰਾਸ਼ਟਰੀ ਅਧਿਅਕਸ਼ ਦਾ ਚੁਣਾਵ ਹੋਇਆ ਔਰ ਉਹਦੇ 'ਚ ਸਰਬਸੰਮਤੀ ਨਾਲ ਮੈਨੂੰ ਦੁਬਾਰਾ 5 ਸਾਲ ਦੇ ਲਈ ਨਿਰਵਾਚਿਤ ਕੀਤਾ ਗਿਆ ਤੇ ਬਾਕੀ ਜਿਹੜੀ ਰਾਸ਼ਟਰੀ ਕਾਰਜਕਾਰਨੀ ਔਰ ਰਾਸ਼ਟਰੀ ਪਦਾਧਿਕਾਰੀ ਦੀ ਘੋਸ਼ਣਾ ਇੱਕ ਹਫ਼ਤੇ ਦੇ ਅੰਦਰ ਦੁਬਾਰਾ ਕਰ ਦਿੱਤੀ ਜਾਏਗੀ। ਰਾਸ਼ਟਰੀ ਜਿਹੜੇ ਪਦਾਧਿਕਾਰੀ ਬਣਾਉਣ ਦਾ ਅਧਿਕਾਰ ਵੀ ਸਰਬਸੰਮਤੀ ਨਾਲ ਮੈਨੂੰ ਦਿੱਤਾ ਗਿਆ।
ਇੱਥੇ ਸਾਡੇ ਜਿਹੜਾ ਅੱਜ ਇੱਥੇ ਤੁਹਾਡੇ ਆਰੀਆ ਸਮਾਜ ਵਾਲੇ ਉਹ ਨਿਕਲਦੇ ਨਗਰ ਕੀਰਤਨ 'ਚ ਇਹਨਾਂ ਦਾ ਤੁਹਾਡਾ, ਉਸ ਬਾਰੇ ਥੋੜ੍ਹਾ ਦੱਸੋ ਵੀ ਕੌਣ ਆਇਆ ਤੁਹਾਡੇ?
ਨਹੀਂ, ਉਹਦੇ 'ਚੋਂ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਅਸੀਂ ਅੱਜ ਆਪਣੇ ਰਾਸ਼ਟਰੀ ਅਧਿਵੇਸ਼ਨ ਦੇ ਵਿੱਚ ਰੁੱਝੇ ਹੋਏ ਸੀ।
ਸਰ, ਇੱਥੇ ਇੱਕ ਹੋਰ ਹੈ ਜੀ, ਜਿਹੜਾ ਤੁਸੀਂ ਵੈਸੇ ਕਹਿੰਦੇ ਹੋ ਜੀ ਵੀ ਆਪਣਾ ਗਊ ਮਾਤਾ ਨੂੰ ਅਸੀਂ ਮਾਤਾ ਸਮਝਦੇ ਹਾਂ, ਠੀਕ ਹੈ ਜੀ। ਅਸੀਂ ਕਈ ਥਾਂ 'ਤੇ ਦੇਖਿਆ ਜੀ, ਉਹਨਾਂ ਦੀਆਂ ਲੱਤਾਂ 'ਤੇ ਇੰਨਾ ਬੁਰਾ ਹਾਲ ਹੋਇਆ ਹੋਇਆ, ਸੱਟਾਂ ਵੱਜੀਆਂ ਹੋਈਆਂ। ਜਦੋਂ ਅਸੀਂ ਉੱਥੇ ਜਿੱਥੇ ਚਾਰਾ ਪਾਉਂਦੇ ਆ, ਅਸੀਂ ਉੱਥੇ ਜਾ ਕੇ ਦੇਖਿਆ, ਉੱਥੇ ਉਹ ਡਾਂਗਾਂ ਲੈ ਕੇ ਉਹਨਾਂ ਨੂੰ ਮਾਰਦੇ ਨੇ। ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਬੜੀ ਗੱਲ ਹੈ ਵੀ ਇਹ ਸਰਕਾਰ ਦੇ ਨਲਾਇਕੀ ਹੈ ਵੀ ਜਿਹੜਾ ਗਊ ਸੈਂਸ ਦਾ ਪੈਸਾ ਸਰਕਾਰ ਇਕੱਠਾ ਕਰਦੀ ਹੈ, ਉਹ ਗਊਸ਼ਾਲਾਵਾਂ ਨੂੰ ਨਹੀਂ ਦਿੰਦੀ, ਜਿਹਦੇ ਕਰਕੇ ਗਊਸ਼ਾਲਾ ਇਹਨਾਂ ਗਊਆਂ ਨੂੰ ਰੱਖਣ 'ਚ ਅਸਮਰਥ ਹੋ ਜਾਂਦੀ ਹੈ। ਸਰਕਾਰ ਨੂੰ ਚਾਹੀਦਾ ਜਿਹੜਾ ਉਹਨਾਂ ਨੇ ਗਊ ਸੇਵਾ ਆਯੋਗ ਬਣਾਇਆ, ਜਿਹੜਾ ਕੱਲ੍ਹ ਪਰਸੋਂ ਇੱਥੇ ਗਊ ਸੇਵਾ ਆਯੋਗ ਦੀ ਡੀਸੀ ਨੇ ਮੀਟਿੰਗ ਕੀਤੀ ਹੈ, ਉਹਦੇ 'ਚ ਵੀ ਇਹ ਗੱਲ ਕਹੀ ਗਈ ਹੈ ਵੀ ਗਊ ਸੈਂਸ ਦਾ ਪੈਸਾ ਇਕੁਅਲ ਤੌਰ ਤੇ ਗਊਸ਼ਾਲਾਵਾਂ ਨੂੰ ਵੰਡਿਆ ਜਾਣਾ ਚਾਹੀਦਾ ਹੈ, ਤਾਂ ਕਿ ਗਊਸ਼ਾਲਾਵਾਂ ਦੇ ਵਿੱਚ ਕਿਸੇ ਵੀ ਗਊ ਧਨ ਨੂੰ ਰੱਖਣ ਤੋਂ ਗੁਰੇਜ਼ ਨਾ ਕੀਤਾ ਜਾਏ। ਫਿਰ ਜਿਹੜੀ ਪੀੜਾ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਪੀੜਾ ਉਹ ਨਹੀਂ ਵਾਪਰ ਸਕਦੀ।
ਠੀਕ।
ਦੇਖੋ, ਸਾਡੀਆਂ ਦੋ ਸੰਸਥਾਵਾਂ ਹੈਗੀਆਂ, ਇੱਕ shivsena hindustan ਹੈ, ਇੱਕ ਉਹਦੀ ਪੋਲੀਟੀਕਲ ਵਿੰਗ ਹੈ ਜਿਹੜਾ ਹਿੰਦੁਸਤਾਨ ਸ਼ਕਤੀ ਸੈਨਾ ਹੈ। ਜਿਹੜਾ ਹਿੰਦੁਸਤਾਨ ਸ਼ਕਤੀ ਸੈਨਾ ਹੈਗਾ, ਉਹਦਾ ਚੋਣ ਆਯੋਗ ਭਾਰਤ ਤੋਂ ਪੰਜੀਕ੍ਰਿਤ ਰਾਜਨੀਤਿਕ ਦਲ ਹੈ ਤੇ ਇਸ ਕਰਕੇ ਉਹਦਾ ਜਿਹੜਾ ਕਾਰਜਕਾਲ ਹੈ 5 ਸਾਲ ਹੈ। 5 ਸਾਲ ਬਾਅਦ ਜਿਹੜੀ ਵੀ ਰਾਸ਼ਟਰੀ ਕਾਰਜਕਾਰਨੀ ਹੁੰਦੀ ਹੈ, ਉਹ ਚੋਣ ਆਯੋਗ ਦੇ ਨਿਯਮਾਂ ਦੇ ਮੁਤਾਬਕ ਉਹਦੀ ਜਿਹੜੀ ਜਨਰਲ ਇਜਲਾਸ ਹੈ, ਉਹ ਉਹਨੂੰ ਦੁਬਾਰਾ ਚੁਣਦੇ ਹੈ। ਤੇ ਅੱਜ ਇਹ ਦੂਸਰਾ ਰਾਸ਼ਟਰੀ ਅਧਿਵੇਸ਼ਨ ਸੀਗਾ, ਜਿਹਦੇ ਵਿੱਚ ਵਿਭਿੰਨ ਸਟੇਟ ਤੋਂ ਜਿਹੜੇ ਪ੍ਰਤੀਨਿਧੀ ਸੀਗੇ ਉਹ ਆਏ ਸੀਗੇ ਔਰ ਉਹਨਾਂ ਨੇ ਸਰਬਸੰਮਤੀ ਨਾਲ ਇਹਦਾ ਇਲੈਕਸ਼ਨ ਕੀਤਾ, ਜਿਸ 'ਚ ਮੈਨੂੰ ਦੁਬਾਰਾ ਇਹ ਜ਼ਿੰਮੇਵਾਰੀ ਦਿੱਤੀ ਗਈ ਕਿ ਆਪਾਂ ਹਿੰਦੁਸਤਾਨ ਸ਼ਕਤੀ ਸੈਨਾ ਦੇ ਰਾਸ਼ਟਰੀ ਅਧਿਅਕਸ਼ ਦੇ ਤੌਰ ਤੇ 5 ਸਾਲ ਲਈ ਕੰਮ ਕਰਾਂਗੇ। ਜਿਹੜਾ shivsena hindustan ਆ, ਉਹਦੇ ਸਾਰਾ ਬਾਏ ਨਿਯਮ ਅਲੱਗ ਹੈ ਔਰ ਹਿੰਦੁਸਤਾਨ ਸ਼ਕਤੀ ਸੈਨਾ ਦਾ ਜਿਹੜੇ ਨਿਯਮ ਹੈ ਉਹ ਚੋਣ ਆਯੋਗ ਦੀ ਗਾਈਡਲਾਈਨ ਦੇ ਮੁਤਾਬਕ ਹੈ।
ਮੇਰਾ ਨਾਮ ਜੀ ਕੁਸ਼ਲ ਚੋਪੜਾ।
ਇਸ ਬਾਰੇ ਥੋੜਾ।
ਇਹ ਜੀ ਅੱਜ ਤੋਂ 2500 ਸਾਲ ਪਹਿਲਾਂ ਆਦਿ ਗੁਰੂ ਸ਼ੰਕਰਾਚਾਰਿਆ ਜੀ ਦੁਆਰਾ ਜੋ ਹਿੰਦੂ ਤਖਤ ਚਲਾਇਆ ਗਿਆ ਸੀ ਤੇ ਉਸ ਨੂੰ ਪੁਨਰਜੀਵਿਤ ਕਰਿਆ ਸੀ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਮਹਾਰਾਜ ਨੇ, ਤੇ ਅੱਜ ਉਹਨਾਂ ਦੇ ਉੱਤਰਾਧਿਕਾਰੀ ਜਗਤਗੁਰੂ ਭਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਉਵੇਂ ਹੀ ਡਕੋਲੀ ਤੋਂ ਇਹ ਯਾਤਰਾ ਨੂੰ ਸ਼ੁਰੂ ਕਰ ਰਹੇ ਆ। ਤੇ Patiala ਦੇ ਵਿੱਚ ਮੈਂ ਯੂਥ ਦਾ ਪ੍ਰਧਾਨ ਹਾਂ, ਇਸ ਕਰਕੇ ਮੇਰੀ ਡਿਊਟੀ ਲੱਗੀ ਹੋਈ ਆ ਕਿ Patiala ਦੇ ਵਿੱਚ ਮੈਂ ਯਾਤਰਾ ਨੂੰ ਜੁਆਇਨ ਕਰਨਾ।
ਇਹ ਕਿਹੜੇ ਕਿਹੜੇ ਏਰੀਏ ਦੀ ਤੁਹਾਡੀ ਯਾਤਰਾ ਜਾਏਗੀ?
ਇਹ ਯਾਤਰਾ Patiala ਦੇ ਵਿੱਚ ਕੈਪੀਟਲ ਸਿਨੇਮਾ ਤੋਂ ਸ਼ੁਰੂ ਹੋ ਕੇ ਆਰਿਆ ਸਮਾਜ, ਸਰਹੰਦੀ ਬਾਜ਼ਾਰ, ਕਿਲਾ ਚੌਂਕ, ਅਦਾਲਤ ਬਾਜ਼ਾਰ, ਧਰਮਪੁਰਾ ਬਾਜ਼ਾਰ ਹੁੰਦੀ ਹੋਈ ਕਾਲੀ ਮਾਤਾ ਮੰਦਿਰ ਆ ਕੇ ਸਮਾਪਤ ਹੋਏਗੀ।
ਤੇ ਜਿਹੜੇ ਤੁਹਾਡੇ ਉਹ ਆਪਣਾ ਹੈਗੇ ਤੁਹਾਡੇ ਉਹਨਾਂ ਦੇ ਆਚਾਰੀਆ ਜੀ, ਉਹ ਅੱਜ ਇੱਥੇ ਆਉਣਗੇ?
ਹਾਂਜੀ।
ਕਿੰਨੇ ਵਜੇ ਆ ਰਹੇ?
ਉਹ 2 ਵਜੇ ਸਾਡੇ ਕੋਲ ਪਹੁੰਚ ਜਾਣਗੇ ਜੀ।
ਕਿੱਥੇ ਪਹੁੰਚਣਗੇ?
ਕੈਪੀਟਲ ਸਿਨੇਮਾ ਵਾਲੇ ਚੌਂਕ।
ਕੈਪੀਟਲ ਸਿਨੇਮਾ ਦੇ ਚੌਂਕ।
हो, दिल में आगे बढ़ने की चाह हो, तब लड़ी जाएगी। मैं अभी यूपी गया था, 2-3 दिन ही रहा, मेरे को कुछ बातें अच्छी नहीं लगी सरकार की। कहते जी योगी का बड़ा दमन चक्र है। मैंने कुछ अखबारों की बयान आपके फेसबुक पे भी डाले, मैंने वहां भी योगी की सरकार के खिलाफ बात की। मैंने वहां भी कहा कि अफसरशाही योगी पे हावी हो गई है। योगी बहुत अच्छे हैं, पर अफसर जो हैं वो योगी को पसंद नहीं करते, वो चाहते हैं कि योगी की सरकार दोबारा ना आए, इसलिए अफसरशाही अपने तरीके से काम कर रही। तो इसलिए जो ये कहते हैं कि हम कैसे करें कांग्रेस के मुकाबले, भाजपा के मुकाबले, अकाली दल के मुकाबले, तो पिछले समय में आपने देखा होगा कि श्रोमणी अकाली दल बादल, जिसके अध्यक्ष सुखबीर सिंह बादल थे, शिवसेना हिंदुस्तान ने उनके साथ गठबंधन किया। मैंने कोई छुप के गठबंधन नहीं किया, सरदार सुखबीर सिंह बादल ने खुलेआम ऐलान किया कि 117 विधानसभा की सीटों पे शिवसेना हिंदुस्तान के साथ हमारा गठबंधन है। आप में से पंजाब के बहुत सारे लोग उस दिन चंडीगढ़ में थे। सुखबीर बादल खुद बाहर आए, खुद आकर के हमारे कार्यकर्ताओं नेताओं के बीच में ऐलान किया। हमने कई स्टेजों पे बोले, कई स्टेजों से नारे लगे, बहुत सारा विरोध भी हुआ अकाली दल का, लेकिन शिवसेना हिंदुस्तान ने पंजाब की सरजमी पे, पंजाब की धरा पे जो बात हो नहीं सकती थी पंजाब की राजनीति के अंदर, हमने भाजपा को रिप्लेस किया। भाजपा जिससे गठबंधन करती थी उसी से शिवसेना हिंदुस्तान का गठबंधन हुआ, किसी और अकाली दल से नहीं।